Laadli (ਭਾਗ 87) ਇਸ ਕਹਾਣੀ ਨੂੰ ਸਮਝਣ ਲਈ ਕਹਾਣੀ ਦੇ ਪਿਛਲੇ ਭਾਗ ਜ਼ਰੂਰ ਪੜ੍ਹਨਾ ਤੇ ਸੁਣਨਾ ਜੀ। ਸ਼ੁਰੂ ਕਰਦੇ ਹਾਂ ਅਸੀਂ ਅੱਜ ਦਾ ਭਾਗ। ਗੁਰਨਾਮ ਚਲਾ ਤਾਂ ਗਿਆ, ਪਰ ਜਾਂਦੇ ਹੋਏ ਪ੍ਰੀਤੀ ਨੂੰ ਦਰਸ਼ਨ ਕਰਾਉਣ ਦੀ ਜੋ ਗੱਲ ਕਹਿ ਕੇ ਗਿਆ, ਉਹ ਗੁੱਡੀ ਨੂੰ ਅੰਦਰੋਂ ਅੰਦਰ ਪਰੇਸ਼ਾਨ ਕਰਨ ਲੱਗੀ। ਸਮਝ ਨਾ ਆਵੇ ਕਿ ਕਿਹਦੇ ਨਾਲ ਸਾਂਝੀ ਕਰੇ। ਸੱਸ ਵੱਲ ਬਾਰ-ਬਾਰ ਵੇਖ ਰਹੀ ਸੀ, ਉਧਰੋਂ ਬਿੱਟੂ ਤੜਫਿਆ ਪਿਆ ਸੀ। ਫਿਰ ਸੱਸ ਨੇ ਗੱਲਾਂ 'ਚ ਲਾਉਣ ਲਈ ਝੋਲੇ 'ਚੋਂ ਰੱਖੜੀ ਕੱਢੀ ਤੇ ਕਹਿਣ ਲੱਗੀ, ਸੁਰਜੀਤ, ਆਹ ਲੈ ਸੁਰਿੰਦਰ ਦੀ ਰੱਖੜੀ, ਗੁਰਜੀਤ ਨੇ ਘੱਲੀ ਆ, ਮੈਂ ਤਾਂ ਦੇਣਾ ਹੀ ਭੁੱਲ ਗਈ। ਪਰ ਹੁਣ ਸਾਰਿਆਂ ਦਾ ਮਨ ਖਰਾਬ ਹੋ ਗਿਆ ਸੀ ਗੁਰਨਾਮ ਕਰਕੇ। ਸੁਰਜੀਤ ਨੇ ਫੜ ਤਾਂ ਲਈ ਤੇ ਹੁਣ ਉਹ ਸੁਰਿੰਦਰ ਬਾਰੇ ਸੋਚਣ ਲੱਗੀ, ਬਿੰਦਰੋ ਬਾਰੇ ਸੋਚਣ ਲੱਗੀ ਤੇ ਮਨ ਖਰਾਬ ਕਰਨ ਲੱਗੀ ਉਹਨਾਂ ਦੋਨਾਂ ਬਾਰੇ ਸੋਚ ਕੇ। ਬੀਬੀ ਰੋ ਪਈ ਤੇ ਕਹਿਣ ਲੱਗੀ, ਮੈਨੂੰ ਲੱਗਦਾ ਹੁਣ ਮੇਰਾ ਸਮਾਂ ਨੇੜੇ ਹੀ ਆ ਗਿਆ। ਹੁਣ ਤਾਂ ਆ ਜਾਂਦਾ ਸੁਰਿੰਦਰ, ਮੈਂ ਉਹਦੇ ਜਵਾਕ ਵੀ ਵੇਖ ਜਾਂਦੀ, ਮੁੜਿਆ ਹੀ ਨਹੀਂ ਜਾ ਕੇ। ਇਹ ਸੁਣ ਕੇ ਸੁਰਜੀਤ ਵੀ ਰੋਣ ਲੱਗ ਪਈ ਤੇ ਭੋਲੀ ਨੂੰ ਕਹਿਣ ਲੱਗੀ, ਸਾਨੂੰ ਤਾਂ ਭੈਣ ਉਹਨਾਂ ਦੋਹਾਂ ਦੀ ਹਰ ਪਹਿਰ ਉਡੀਕ ਰਹਿੰਦੀ ਆ, ਅੱਖਾਂ ਤਰਸੀਆਂ ਪਈਆਂ ਨੇ ਵੇਖਣ ਨੂੰ। ਗੁੱਡੀ ਨੇ ਵੀ ਅੱਖਾਂ ਭਰ ਲਈਆਂ, ਹੁਣ ਉਹ ਵੀ ਰੋਕ ਨਾ ਸਕੀ। ਫਿਰ ਬਿੱਟੂ ਨੂੰ ਵੇਖਿਆ, ਆਹ ਤਾਂ ਮਾਹੌਲ ਰੋਣ ਵਾਲਾ ਹੀ ਹੋ ਗਿਆ ਤੇ ਬੋਲਿਆ, ਤੁਸੀਂ ਰੋਟੀ ਨਹੀਂ ਖਾਣੀ? ਸਾਰੀਆਂ ਰੋਣ ਲੱਗੀਆਂ, ਆ ਜਾਣਾ ਸੁਰਿੰਦਰ ਨੇ, ਆ ਜਾਣਾ ਬਿੰਦਰੋ ਨੇ। ਨਾਲੇ ਮੈਂ ਕਹੀ ਜਾਨਾ ਘਰੇ ਟੈਲੀਫੋਨ ਲਵਾ ਲੈਂਦੇ ਆ, ਗੱਲ ਵੀ ਹੋ ਜਾਇਆ ਕਰਨੀ। ਤੁਹਾਨੂੰ ਪਤਾ ਸਿਕੰਦਰ ਸਿਉਂ ਦੇ ਕਿੱਡਾ ਵੱਡਾ ਫੋਨ ਲੱਗਾ, ਟ੍ਰਿਨ ਟ੍ਰਿਨ ਵੱਜਦਾ। ਗੁਰਭੇਜ ਬੋਲਿਆ, ਓਏ ਰਹਿਣ ਦੇ, ਬਾਹਲਾ ਖਰਚਾ ਟੈਲੀਫੋਨ ਦਾ। ਮੈਂ ਪਤਾ ਕੀਤਾ, ਉਹਦਾ ਨੰਬਰ ਜਿਹੜਾ ਭੇਜਿਆ ਸੀ ਨਾ, ਇਹਦੇ ਤੇ ਫੇਰ ਕੋਈ ਬੋਲਦਾ ਨਹੀਂ। ਮੈਂ ਬਾਰ-ਬਾਰ ਕੀਤਾ ਇਹਦੇ ਤੇ ਫੋਨ, ਪੈਸੇ ਵੀ ਵਾਧੂ ਲੱਗ ਜਾਂਦੇ ਆ। ਬਿੱਟੂ ਕੁਝ ਸੋਚਣ ਲੱਗਾ, ਫਿਰ ਬੋਲਿਆ, ਅੱਛਾ, ਹੁਣ ਤੁਸੀਂ ਫੇਰ ਚਿੱਠੀ ਘੱਲੋ ਉਹਨੂੰ। ਓਏ ਮੈਂ 3 ਵਾਰ ਘੱਲ ਚੁੱਕਿਆ, ਪਰ ਜਵਾਬ ਨਹੀਂ ਆਇਆ। ਗੁਰਭੇਜ ਬੋਲਿਆ, ਚੰਗਾ, ਇੱਕ ਕੰਮ ਕਰੋ ਹੁਣ, ਜਦੋਂ ਚਿੱਠੀ ਜਾਂ ਟੈਲੀਫੋਨ ਆਇਆ ਤਾਂ ਮੈਨੂੰ ਦੱਸਿਓ, ਮੈਂ ਕਰਾਂਗਾ ਗੱਲ। ਨਾਲੇ ਮੈਂ ਗੁੱਡੀ ਨੂੰ ਲੈ ਕੇ ਜਾਊਂ, ਉਹ ਕਰ ਲੂਗੀ ਬਿੰਦਰੋ ਨਾਲ ਗੱਲ। ਬਿੱਟੂ ਨੇ ਹੌਸਲਾ ਦਿੰਦੇ ਕਿਹਾ। ਸੁਰਜੀਤ ਬੋਲੀ, ਪਿੱਛੇ ਮੈਂ ਵੀ ਗਈ ਸੀ ਇੱਕ ਵਾਰ, ਕਰਕੇ ਆਈ ਸੀ ਗੱਲ, ਮੈਨੂੰ ਤਾਂ ਅੱਧਾ ਸੁਣਿਆ ਨਹੀਂ, ਫਿਰ ਪੈਸੇ ਵੀ ਵਾਧੂ ਬਣ ਗਏ। ਕੋਈ ਨਹੀਂ, ਮੈਂ ਦੇਖਦਾ, ਮੈਨੂੰ ਦੱਸ ਦਿਓ। ਚਲੋ ਹੁਣ ਸਾਰੇ ਰੋਟੀ ਖਾਓ, ਬਿੱਟੂ ਦੁਬਾਰਾ ਹੌਸਲਾ ਦਿੰਦਾ ਹੋਇਆ ਬੋਲਿਆ। ਫਿਰ ਸੁਰਜੀਤ ਤੇ ਗੁੱਡੀ ਰੋਟੀ ਲੈ ਆਈਆਂ। ਬੀਬੀ ਲਈ ਖਿਚੜੀ ਧਰੀ ਸੀ, ਬੀਬੀ ਖਾਣ ਲੱਗੀ ਪਰ ਮਨ ਖਰਾਬ ਕਰੀ ਜਾਏ। ਫਿਰ ਬਿੱਟੂ ਨੇ ਕੋਲ ਜਿਹਾ ਜਾ ਕੇ ਹੌਸਲਾ ਦਿੱਤਾ ਤੇ ਕਿਹਾ, ਬੀਬੀ ਤੂੰ ਫਿਕਰ ਨਾ ਕਰ, ਮੈਂ ਕਰਾਂਗਾ ਗੱਲ। ਨਾਲੇ ਇਸ ਵਾਰ ਜਦੋਂ ਸੁਰਿੰਦਰ ਆਇਆ, ਮੈਂ ਤੈਨੂੰ ਵੀ ਜਹਾਜ਼ 'ਚ ਨਾਲ ਹੀ ਘੱਲ ਦੇਣਾ ਉਹਦੇ, ਤੂੰ ਵੀ 2 ਦਿਨ ਰਹੀਂ ਬਾਹਰ ਬਲੈਤ ਜਾ ਕੇ। ਬੀਬੀ ਕਹਿਣ ਲੱਗੀ, ਮੈਂ ਐਡੀ ਸਾਰੀ ਜਹਾਜ਼ 'ਚ ਬੈਠਦੀ ਸੋਹਣੀ ਲੱਗਦੀ ਆਂ?
ਓਹੋ ਬੀਬੀ, ਜਹਾਜ਼ 'ਚ ਸਾਰੇ ਹੀ ਬੈਠ ਜਾਂਦੇ ਨੇ, ਆਪਾਂ ਨੂੰ ਤਾਂ ਕੁਝ ਪਤਾ ਹੀ ਨਹੀਂ। ਸਿਕੰਦਰ ਸਿਉਂ ਆਪ ਕਈ ਵਾਰ ਜਾ ਕੇ ਆਇਆ ਹੋਇਆ, ਉਹ ਤਾਂ ਗੋਰਿਆਂ ਅੰਗਰੇਜ਼ਾਂ ਨਾਲ ਫੋਟੋਆਂ ਵੀ ਲਾ ਕੇ ਆਇਆ ਵਾ। ਬਿੱਟੂ ਹੱਸਦਾ ਹੋਇਆ ਬੋਲਿਆ। ਬੀਬੀ ਵੀ ਹੁਣ ਹੱਸਣ ਲੱਗੀ। ਗੁੱਡੀ ਰੋਟੀ ਖਾਂਦੀ ਬਿੱਟੂ ਤੇ ਬੀਬੀ ਨੂੰ ਵੇਖੀ ਜਾਵੇ। ਭੋਲੀ ਸੁਰਜੀਤ ਨੂੰ ਹੌਸਲਾ ਰੱਖਣ ਲਈ ਕਹਿ ਰਹੀ ਸੀ। ਪ੍ਰੀਤੀ ਇੱਕ ਪਾਸੇ ਅੱਡੀ ਛੜੱਪਾ ਕਰੀ ਜਾਵੇ ਤੇ ਤਜਿੰਦਰ ਗੁਰਭੇਜ ਦੀ ਗੋਦੀ ਵਿੱਚ ਸੁੱਤਾ ਪਿਆ ਸੀ। ਹੁਣ ਰੋਟੀ ਪਾਣੀ ਖਾ ਪੀ ਕੇ 7 ਵਜੇ ਚਾਹ ਪੀ ਕੇ ਭੋਲੀ ਹੋਰੀਂ ਘਰੇ ਆ ਗਏ। ਬਿੱਟੂ ਦਾ ਪੂਰੇ ਦਿਨ ਇੱਕ ਗੱਲ ਮਨ 'ਚ ਘੁੰਮ ਰਹੀ ਸੀ ਤਾਂ ਮਾਂ ਕੋਲ ਆ ਕੇ ਬੈਠ ਗਿਆ। ਗੁੱਡੀ ਤਜਿੰਦਰ ਨੂੰ ਦੁੱਧ ਚੁੰਘਾਉਣ ਲੱਗੀ। ਫਿਰ ਬਿੱਟੂ ਪ੍ਰੀਤੀ ਵੱਲ ਇਸ਼ਾਰਾ ਕਰਦਾ ਹੋਇਆ ਬੋਲਿਆ, ਮਾਂ ਇੱਕ ਗੱਲ ਦੱਸ, ਇਹਦਾ ਪਿਓ ਦੂਏ ਤੀਏ ਦਿਨ ਹੀ ਆ ਜਾਂਦਾ ਕਿਤੇ? ਭੋਲੀ ਬੋਲੀ, ਕਿਉਂ ਪੁੱਤ, ਕੀ ਹੋਇਆ? ਤਾਂ ਬਿੱਟੂ ਬੋਲਿਆ, ਇੱਕ ਤਾਂ ਉਹ ਪੀ ਕੇ ਆਇਆ ਸੀ, ਮੈਨੂੰ ਉਹਦੇ ਤੋਂ ਦਿਖਦਾ ਸੀ, ਤੇ ਜਦੋਂ ਉਹ ਕਹਿੰਦਾ ਸੀ ਇੱਧਰੋਂ ਹੋ ਕੇ ਉੱਧਰ ਆਇਆ, ਤਾਂ ਇਹਦਾ ਮਤਲਬ ਉਹ ਆਉਂਦਾ ਰਹਿੰਦਾ ਹੋਣਾ ਇੱਥੇ। ਤਾਂ ਮਾਂ ਕਹਿਣ ਲੱਗੀ, ਆ ਜਾਂਦਾ ਕਦੇ ਕਦਾਈ ਕੁੜੀ ਨੂੰ ਮਿਲਣ, ਉਹ ਕਿਹੜਾ ਕੁਛ ਲੈ ਜਾਂਦਾ। ਬਿੱਟੂ ਬੋਲਿਆ, ਲੈ ਕੇ ਜਾਣ ਦੀ ਗੱਲ ਨਹੀਂ ਮਾਂ, ਪਰ ਉਹ ਬੰਦਾ ਠੀਕ ਨਹੀਂ ਲੱਗਦਾ, ਮੈਥੋਂ ਕੁਝ ਵਾਧੂ ਘਾਟੂ ਬੋਲਿਆ ਨਾ ਜਾਵੇ, ਫਿਰ ਮੈਨੂੰ ਨਾ ਕਿਹੋ। ਪਹਿਲਾਂ ਇੱਕ ਗਲਤੀ ਹੋ ਗਈ ਆ ਕੁੜੀ ਲੈ ਕੇ ਉਹਦੀ ਸਾਰੀ ਜ਼ਿੰਦਗੀ ਦੀ। ਮੈਂ ਜੇ ਹੁਣ ਉਹ ਆਇਆ ਕੁੜੀ ਨੂੰ ਮਿਲਣ ਕਿ ਮੈਂ ਕੁੜੀ ਨੂੰ ਮਿਲਣ ਆਇਆ, ਕੁੜੀ ਨੂੰ ਮਿਲਣ ਆਇਆ, ਤਾਂ ਮੈਨੂੰ ਇੰਨਾ ਪਤਾ ਕਿ ਉਹਨੇ ਇੱਥੇ ਡੇਰਾ ਲਾ ਕੇ ਬਹਿ ਜਾਣਾ ਆਪਣੇ ਜਵਾਕਾਂ ਨਾਲ। ਫਿਰ ਗੁੱਸੇ ਨਾਲ ਬੋਲਦਾ ਹੋਇਆ, ਬੜਬੜ ਕਰਦਾ ਹੋਇਆ ਆਪਣੇ ਕਮਰੇ 'ਚ ਚਲਾ ਗਿਆ। ਮਾਂ ਕਹਿਣ ਲੱਗੀ, ਹੈ ਕਮਲਾ, ਐਦਾਂ ਦਾ ਕੁਛ ਨਹੀਂ ਕਰਦਾ ਉਹ, ਮੈਨੂੰ ਪਤਾ, ਮੈਂ ਆਪੇ ਦੇਖ ਲੂੰ, ਤੂੰ ਚਿੰਤਾ ਨਾ ਕਰ। ਮਾਂ ਹੁਣ ਕੱਲੀ ਬੋਲੀ ਜਾਵੇ ਤੇ ਪਰੇਸ਼ਾਨ ਵੀ ਹੋ ਗਈ ਬਿੱਟੂ ਦੀ ਗੱਲ ਕਰਕੇ। ਹੁਣ ਜਦੋਂ ਰਾਤ ਹੋਈ, ਰੋਟੀ ਪਾਣੀ ਖਾਣ ਮਗਰੋਂ ਗੁੱਡੀ ਵੀ ਸੱਸ ਨੂੰ ਕਹਿਣ ਲੱਗੀ, ਮਾਏ ਇੱਕ ਗੱਲ ਆ ਮੇਰੇ ਦਿਲ ਵਿੱਚ, ਸਵੇਰ ਦੀ ਘੁੰਮੀ ਜਾਂਦੀ ਆ। ਤਾਂ ਸੱਸ ਕਹਿਣ ਲੱਗੀ, ਹਾਂ ਮੱਲ, ਦੱਸ ਕਿਹੜੀ ਗੱਲ ਆ? ਤਾਂ ਗੁੱਡੀ ਬੋਲੀ, ਤੂੰ ਇੱਕ ਵਾਰ ਗੁਰਨਾਮ ਵੀਰੇ ਨੂੰ ਪੁੱਛ, ਕਿਤੇ ਉਹ ਪ੍ਰੀਤੀ ਨੂੰ ਲੈ ਕੇ ਤਾਂ ਨਹੀਂ ਜਾਣਾ ਚਾਹੁੰਦਾ। ਤਾਂ ਸੱਸ ਬੋਲੀ, ਹੈ ਕਮਲੀ, ਉਹ ਕਿਉਂ ਲੈ ਕੇ ਜਾਊ, ਨਾਲੇ ਕਿਉਂ ਦੇਣੀ ਆ ਅਸੀਂ ਪ੍ਰੀਤੀ, ਮੈਂ ਨਹੀਂ ਦਿੰਦੀ, ਤੂੰ ਸੌਂ ਜਾ, ਤੂੰ ਫਿਕਰ ਨਾ ਕਰ, ਕਿੱਦਾਂ ਦੀਆਂ ਗੱਲਾਂ ਕਰੀ ਜਾਂਦੀ ਆ ਤੂੰ। ਗੁੱਡੀ ਨੂੰ ਹੁਣ ਬਹੁਤ ਪਰੇਸ਼ਾਨੀ ਜਿਹੀ ਹੋ ਰਹੀ ਸੀ ਪ੍ਰੀਤੀ ਦੀ, ਕਿ ਪ੍ਰੀਤੀ ਕਿਤੇ ਗੁਰਨਾਮ ਲੈ ਨਾ ਜਾਵੇ। ਗੁੱਡੀ ਦੇ ਮਨ 'ਚ ਹਜੇ ਵੀ ਬਹੁਤ ਸਾਰੇ ਸਵਾਲ ਸੀ, ਪਰ ਸੱਸ ਨੂੰ ਕੁਝ ਨਹੀਂ ਪੁੱਛਿਆ। ਸੱਸ ਵੀ ਗੁੱਡੀ ਦੀਆਂ ਗੱਲਾਂ ਕਰਕੇ ਥੋੜ੍ਹੀ ਪਰੇਸ਼ਾਨ ਹੋ ਗਈ, ਪਰ ਫਿਰ ਵੀ ਗੁੱਡੀ ਨੂੰ ਹੌਸਲਾ ਦਿੱਤਾ ਕਿ ਇੱਦਾਂ ਦਾ ਕੁਛ ਨਹੀਂ ਹੁੰਦਾ, ਨਾ ਮੈਂ ਇੱਦਾਂ ਦਾ ਹੋਣ ਦਊਂਗੀ। ਹੁਣ ਗੁੱਡੀ ਪਾਸੇ ਜੇ ਲੈਂਦੀ ਸੌਂ ਗਈ, ਪਰ ਨੀਂਦ ਵੀ ਨਾ ਆਵੇ, ਕਦੇ ਅੱਖਾਂ ਖੁੱਲ੍ਹੀ ਜਾਵੇ, ਕਦੇ ਮੀਚ ਲਿਆ ਕਰੇ।
ਬਸ ਪਾਸੇ ਲਈ ਜਾਵੇ। ਫਿਰ ਅੱਧੀ ਰਾਤ ਨੂੰ ਸੱਸ ਉੱਠ ਕੇ ਬੈਠ ਗਈ ਤੇ ਸੁੱਤੀ ਪਈ ਪ੍ਰੀਤੀ ਨੂੰ ਪਿਆਰ ਦੇਣ ਲੱਗੀ, ਉਹਦਾ ਮੱਥਾ ਚੁੰਮਣ ਲੱਗੀ, ਉਹਦੇ ਸਿਰ ਤੇ ਹੱਥ ਫੇਰਨ ਲੱਗੀ ਤੇ ਆਪਣੇ ਆਪ ਨੂੰ ਬੋਲੀ, ਇਹਦੇ 'ਚ ਮੇਰੀ ਜਾਨ ਵੱਸਦੀ ਆ, ਐਵੇਂ ਕਿਵੇਂ ਲੈ ਜੂ ਉਹ ਇਹਨੂੰ? ਮੈਂ ਨਹੀਂ ਲੈ ਕੇ ਜਾਣ ਦਿੰਦੀ, ਐਦਾਂ ਕਿਵੇਂ ਲੈ ਜੂਗਾ? ਫਿਰ ਉਹ ਗੁੱਡੀ ਕੰਨੀ ਮੂੰਹ ਕਰਕੇ ਬੋਲੀ, ਕੋਈ ਨਹੀਂ, ਮੈਂ ਗੁਰਨਾਮ ਨੂੰ ਪੁੱਛ ਵੀ ਲਵਾਂਗੀ ਕਿ ਉਹ ਕੀ ਚਾਹੁੰਦਾ। ਤੂੰ ਫਿਕਰ ਨਾ ਕਰ ਗੁੱਡੀਏ, ਧੀਏ, ਤੂੰ ਫਿਕਰ ਨਾ ਕਰ, ਤੂੰ ਸੌਂ ਜਾ ਮੱਲ। ਗੁੱਡੀ ਨੇ ਹਲਕੀਆਂ ਜਿਹੀਆਂ ਅੱਖਾਂ ਖੋਲ੍ਹੀਆਂ। ਪਹਿਲਾਂ ਤਾਂ ਹੱਥ ਧਰਿਆ ਹੋਇਆ ਸੀਗਾ। ਸੱਸ ਨੇ ਗੁੱਡੀ ਨੂੰ ਦੇਖ ਲਿਆ, ਪਰ ਫਿਰ ਵੀ ਹੌਸਲਾ ਦਿੱਤਾ ਤੇ ਦੁਬਾਰਾ ਕਿਹਾ, ਤੂੰ ਫਿਕਰ ਨਾ ਕਰ, ਮੈਂ ਨਹੀਂ ਜਾਣ ਦਿੰਦੀ ਪ੍ਰੀਤੀ ਨੂੰ ਕਿਤੇ। ਹੁਣ ਗੁੱਡੀ ਵੀ ਪਾਸੇ ਲਈ ਜਾਵੇ ਤੇ ਸੱਸ ਵੀ, ਦੋਹਾਂ ਨੂੰ ਨੀਂਦ ਨਾ ਆਵੇ। ਫਿਰ ਦੋਵੇਂ ਜਾਣੀਆਂ ਉੱਠ ਗਈਆਂ ਤੇ ਪ੍ਰੀਤੀ ਵੱਲ ਵੇਖੀ ਗਈਆਂ। ਸਾਰੀ ਰਾਤ ਹੀ ਕਿਸੇ ਚਿੰਤਾ 'ਚ, ਕਿਸੇ ਫਿਕਰ 'ਚ ਦੋਵਾਂ ਜਾਣੀਆਂ ਨੇ ਰਾਤ ਲੰਘਾਈ। ਕਹਾਣੀ ਜਾਰੀ ਹੈ ਜੀ, ਮਿਲਦੇ ਹਾਂ ਅਗਲੇ ਭਾਗ ਵਿੱਚ ਬਹੁਤ ਜਲਦੀ। ਜੁੜੇ ਰਹੋ ਜੀ, ਧੰਨਵਾਦ।
ਤੁਹਾਨੂੰ ਇਹ ਕਹਾਣੀ ਕਿਵੇਂ ਦੀ ਲੱਗ ਰਹੀ ਹੈ, ਆਪਣੇ ਵਿਚਾਰ ਜ਼ਰੂਰ ਸਾਂਝੇ ਕਰਨਾ ਜੀ, ਤਾਂ ਜੋ ਅਗਲਾ ਭਾਗ ਜਲਦੀ ਤੋਂ ਜਲਦੀ ਅਪਲੋਡ ਕੀਤਾ ਜਾਵੇ। ਧੰਨਵਾਦ ਜੀ।